ਆਧਾਰ ਕਾਰਡ ਮੈਂ ਫੜ ਲਿਆ।
ਉਹੀ ਦੇਖਿਆ ਹੌਲੀ ਜਾ ਕੇ। ਕੋਈ ਨਹੀਂ ਜੀ, ਹੋਈਆਂ ਤਾਂ ਲੈ ਆਈ, ਨਹੀਂ ਫਿਰ ਦੇਖ ਲਈ। ਹੋਰ ਅੰਕਲ ਕਿੱਦਾਂ? ਵਧੀਆ ਜੀ? ਹਾਂ, ਲੱਗੀ ਹੋਈ ਆ।
ਮਨਜ਼ੂਰ ਹੋ ਕੇ ਆ ਗਈ।
ਤੇ ਹੋਰ ਪਰਿਵਾਰ ਪਤਵੰਤੇ ਸੱਜਣਾ ਦਾ ਮੈਂ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਇੱਥੇ ਕੈਂਪ ਲੱਗਿਆ ਤਾਂ ਅਸੀਂ ਤੁਹਾਨੂੰ ਸਹੂਲਤਾਂ ਮੁਹੱਈਆ ਕਰਾਈਆਂ। ਸੋ ਮੈਂ ਸਾਰੇ ਪਤਵੰਤੇ ਸੱਜਣਾ, ਸਾਰੇ ਨਗਰ ਨਿਵਾਸੀਆਂ ਦਾ, ਖਾਸ ਕਰਕੇ ਨਗਰ ਪੰਚਾਇਤ ਦਾ, ਜਗਦੇਵ ਦਿਓਲ ਜੀ, ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ, ਤਾਂ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕਾਰਡ ਵੰਡੇ ਜਾਣਗੇ, ਅਸੀਂ ਨਾਂ ਬੋਲਾਂਗੇ, ਲੇਕਿਨ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਦੇਖੋ ਕਈ ਵਾਰੀ ਦੋ ਨਾਂ ਰਲ ਜਾਂਦੇ ਨੇ, ਫੋਟੋ ਦੇਖ ਕੇ ਕਾਰਡ ਲਿਓ। ਜੇ ਕੋਈ ਕਿਸੇ ਦਾ ਕਾਰਡ ਕਿਸੇ ਕੋਲੇ ਚਲੇ ਗਿਆ ਤਾਂ ਉਹਦਾ ਕੋਈ ਕੰਮ ਨਹੀਂ ਆਉਣਾ। ਸੋ ਅਸੀਂ ਹੁਣ ਨਾਂ ਬੋਲਾਂਗੇ।
ਇੱਕ ਸਰਪੰਚ ਨੇ ਆਇਆ ਹੀ ਨਹੀਂ ਇੱਥੇ। ਨਹੀਂ ਜਾਣਾ, ਨਹੀਂ ਜਾਣਾ।
ਇਹਨਾਂ ਨੂੰ ਭੇਜੋ ਇੱਧਰ ਪਹਿਲਾਂ। ਆਂਦਾ ਭੈਣ ਜੀ, ਆ ਜਾਓ, ਤੁਸੀਂ ਵੀ ਆ ਜਾਓ।
ਆ ਜਾਓ, ਆ ਜਾਓ ਵੀਰ, ਆ ਜਾਓ। ਪਹਿਲਾਂ ਇੱਕ ਵਾਰੀ ਇੱਧਰ ਆ ਜਾਓ, ਫੋਟੋ ਹੋ ਜੂਗੀ ਆਪਣੀ ਸਾਰਿਆਂ ਦੀ, ਉਸ ਤੋਂ ਬਾਅਦ ਫਿਰ ਤੁਸੀਂ ਉਹ ਕਰ ਲਿਓ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਰਾਊਵਾਲ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਅੱਜ ਇੱਥੇ ਭਾਰਤੀ ਜਨਤਾ ਪਾਰਟੀ ਦੇ ਆਗੂ ਪਹੁੰਚੇ ਹੋਏ ਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇ ਰਹੀ ਆ ਤੇ ਲੋਕ ਜਾਗਰੂਕ ਨਾ ਹੋਣ ਕਾਰਨ ਉਹਨਾਂ ਸਹੂਲਤਾਂ ਤੋਂ ਜਿਹੜੇ ਵਾਂਝੇ ਰਹਿ ਜਾਂਦੇ ਆ, ਜਿਸ ਕਰਕੇ ਜਿਸ ਕਰਕੇ ਪਾਰਟੀ ਵੱਲੋਂ ਜਦੋਂ ਦੇਖਿਆ ਗਿਆ ਕਿ ਜਿਹੜੇ ਲੋਕ ਆ ਕੇਂਦਰ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਰ- ਰਹਿ ਜਾਂਦੇ ਆ, ਤੇ ਇਹਨਾਂ ਨੇ ਵੱਖ-ਵੱਖ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ ਜਿਹੜੇ ਜਾਗਰੂਕਤਾ ਜਿਹੜੇ ਕੈਂਪ ਲਗਾਏ ਜਾ ਰਹੇ ਆ ਤੇ ਜਿੱਥੇ ਬਣਦੀਆਂ ਸਹੂਲਤਾਂ ਨੂੰ ਲੈ ਕੇ ਇਹਨਾਂ ਵੱਲੋਂ ਮੌਕੇ ਤੇ ਹੀ ਜਿਹੜੇ ਕਾਰਡ ਜਾਂ ਜਾਂ ਹੋਰ ਜਿਹੜੇ ਕਾਗਜ਼ਾਤ ਆ ਉੱਥੇ ਮੌਕੇ ਤੇ ਬਣਾਏ ਗਏ ਆ। ਤੇ ਅੱਜ ਵੀ ਵੱਡੀ ਗਿਣਤੀ ਵਿੱਚ ਹਲਕਾ ਦਾਖਾ ਦੇ ਜਿਹੜੇ ਆਗੂ ਆ ਇੱਥੇ ਕਾਰਡ ਬਣਾਉਣ ਵਾਸਤੇ ਜਾਂ ਹੋਰ ਸਕੀਮਾਂ ਲੈ ਕੇ ਲੋਕਾਂ 'ਚ ਪਹੁੰਚੇ ਹੋਏ ਆ। ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਇਸ ਕੈਂਪ ਦੇ ਇੰਚਾਰਜ ਤੇ ਹਲਕਾ ਦਾਖਾ ਦੇ ਇੰਚਾਰਜ ਮੇਜਰ ਸਿੰਘ ਦੀਤਵਾਲ ਜੀ ਤੇ ਹੋਰ ਸਾਡੇ ਨਾਲ ਡਾਕਟਰ ਰਜਿੰਦਰ ਸ਼ਰਮਾ ਜੀ ਤੇ ਜਿਹੜੇ ਇੱਥੇ ਦੇ ਮੁੱਖ ਜਿਹੜੇ ਪ੍ਰਬੰਧਕ ਆ ਜਗਦੇਵ ਸਿੰਘ ਦਿਓਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਨਗਰ ਨਿਵਾਸੀ ਹਿੱਸਾ ਲਿਆ ਤੇ ਲਾਹੇ ਲਏ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਐ ਸਭ ਤੋਂ ਪਹਿਲਾਂ ਦੇਵਵਾਲ ਸਾਹਿਬ ਜੀ, ਇਸੇ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਚੈਨਲ ਤੁਹਾਨੂੰ ਵੀਰਾਂ ਨੂੰ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ, ਮੇਰੇ ਸਾਰੇ ਜੋ ਟੀਮ ਉਹਨਾਂ ਦੇ ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਅਸੀਂ, ਮੈਂ ਹੈਗਾ ਮੇਜਰ ਸਿੰਘ ਦੇਤਵਾਲ, ਮੈਨੂੰ ਤਕਰੀਬਨ ਬੱਤੀ ਤੇਤੀ ਸਾਲ ਹੋ ਗਏ ਬੀਜੇਪੀ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਹੁੰਦੇ ਹੋਏ। ਤੇ ਮ, ਪਾਰਟੀ ਨੇ ਅ, ਤਹੱਈਆ ਕੀਤਾ ਮੋਦੀ ਜੀ ਨੇ ਵੀ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ ਉਹ ਲੋਕਾਂ ਤੱਕ ਪਹੁੰਚਦੀਆਂ ਨਹੀਂ ਸੀ। ਅਸੀਂ ਜਦੋਂ ਜਾ ਕੇ ਮੀਟਿੰਗਾਂ 'ਚ ਬੈਠਦੇ, ਅਸੀਂ ਇਹੀ ਗੱਲ ਕਰਦੇ ਹੁੰਦੇ ਸੀਗੇ ਮੋਦੀ ਜੀ ਜਾਂ ਸਾਡੇ ਸੀਨੀਅਰ ਅਧਿਕਾਰੀਆਂ ਨੂੰ ਵੀ ਜਿਹੜੀਆਂ ਸਕੀਮਾਂ ਨੇ ਪ- ਪਿੱਛੇ ਪਿੱਛੇ ਦੂਜੀਆਂ ਸਟੇਟਾਂ 'ਚ ਰਹਿ ਜਾਂਦੀਆਂ, ਪੰਜਾਬ 'ਚ ਸਕੀਮਾਂ ਨਹੀਂ ਆਉਂਦੀਆਂ। ਉਹਨਾਂ ਨੇ ਫਿਰ ਹੁਣ ਅਲੱਗ-ਅਲੱਗ ਡਿਊਟੀ ਲਾਈ, ਮੈਨੂੰ ਹਲਕਾ ਇੰਚਾਰਜ ਲਾਇਆ ਤੇ ਮੈਨੂੰ ਕੈਂਪ ਇੰਚਾਰਜ ਲਾਇਆ। ਇਸ ਦਾ ਜਿੰਨੇ ਦਾਖੇ ਹਲਕੇ ਦੇ ਪਿੰਡ ਨੇ, ਅਸੀਂ ਅ, ਹਰੇਕ ਪਿੰਡ ਜਾ ਕੇ ਕੈਂਪ ਲਾਉਂਦੇ ਹਾਂ। ਕੈਂਪ ਲਾ ਕੇ ਲੋਕਾਂ ਨੂੰ ਜਾਗਰਤ ਕਰਦੇ ਹਾਂ, ਦੱਸਦੇ ਹਾਂ। ਜਿਵੇਂ ਕਿ ਹੋ ਗਿਆ ਆਯੁਸ਼ਮਾਨ ਕਾਰਡ ਹੋ ਗਿਆ, ਜਿਹਨੂੰ ਆਪਾਂ ਪੰਜ ਲੱਖ ਦਾ ਕਾਰਡ ਕਹਿੰਦੇ ਹਾਂ। ਜਿਹੜਾ ਸੱਤਰ ਸਾਲ ਤੋਂ ਉੱਪਰ ਆ ਉਹ ਦਸ ਲੱਖ ਦੇ ਕਾਰਡ ਬਣਦਾ। ਉਸ ਤੋਂ ਬਾਅਦ ਜਾਂਦਾ ਆਯੁਸ਼ਮਾਨ ਕਾਰਡ ਨਾ, ਸੌਰੀ, ਆਯੁਸ਼ਮਾਨ ਅਹ, ਉਹ ਨਾ ਅਹ, ਦੂਜੀ ਬੁਢਾਪਾ ਪੈਨਸ਼ਨ ਆ ਜਾਂਦੀ ਆ, ਹੈਂ, ਤੇ ਆਵਾਸ ਯੋਜਨਾ ਆ ਜਾਂਦੀ ਆ। ਆਵਾਸ ਯੋਜਨਾ ਦਾ ਮਤਲਬ ਹੈ ਜਿਹੜੀਆਂ ਕੱਚੀਆਂ ਛੱਤਾਂ, ਗਾਡਰ ਬਾਲੇ, ਉਹਨਾਂ ਦੇ ਫਾਰਮ ਭਰੇ ਜਾਂਦੇ ਆ। ਫਿਰ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ। ਫਿਰ ਜਿਹੜੇ ਆ ਜਾਂਦੇ ਆ ਸਿਲਾਈ ਕਢਾਈ ਮਸ਼ੀਨਾਂ ਦਾ ਕੰਮ ਲੇਡੀਜ਼ ਵਾਸਤੇ। ਉਹ ਇਸ ਵਾਸਤੇ ਆ ਵੀ ਲੇਡੀਜ਼ ਨੂੰ ਪਹਿਲਾਂ ਤਾਂ ਅਸੀਂ ਉਹਨਾਂ ਦੇ ਫਾਰਮ ਭਰਦੇ ਆ ਇੱਥੇ, ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਤਿੰਨ ਮਹੀਨੇ ਦਾ ਸਮਾਂ ਦਿੰਦੇ ਆ। ਤਿੰਨ ਮਹੀਨੇ ਉਹਨਾਂ ਨੂੰ ਅਸੀਂ ਤਿੰਨ ਸੌ ਰੁਪਈਆ ਦਿਹਾੜੀ ਦਿੰਦੇ ਆ ਨਾਲ। ਸਾਡੀ ਸਰਕਾਰ ਆ ਜਿਹੜੀ, ਸਾਡੀ ਪਾਰਟੀ, ਉਹ ਤਿੰਨ ਸੌ ਰੁਪਈਆ ਮਹੀਨਾ ਦਿਹਾੜੀ ਦਿੰਦੀ ਆ। ਜਦੋਂ ਤਿੰਨ ਮਹੀਨੇ ਪੂਰੇ ਟ੍ਰੇਨਿੰਗ ਦੇ ਹੋ ਗਏ, ਉਹਨਾਂ ਨੂੰ ਕਿੱਟ ਮਿਲੂਗੀ ਪੰਦਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਰੁਪਈਆ ਲੈ ਲੈਣ ਜਾਂ ਕਿੱਟ ਲੈ ਲੈਣ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਐਕਸਪੀਰੀਅੰਸ ਦਾ ਸਰਟੀਫਿਕੇਟ ਮਿਲੂਗਾ। ਸਰਟੀਫਿਕੇਟ ਲੈ ਕੇ ਕਿਸੇ ਮਰਜ਼ੀ ਬੈਂਕ ਚਲੇ ਜਾਣ, ਕਿਸੇ ਦੀ ਸਿਫ- ਸਿਫਾਰਸ਼ ਦੀ ਲੋੜ ਨਹੀਂ, ਕਿਸੇ ਦੀ ਅਗਵਾਈ ਦੀ ਲੋੜ ਨਹੀਂ। ਜਾ ਕੇ ਮੈਨੇਜਰ ਕੋਲੇ ਜਾਣ, ਉਹਨਾਂ ਨੂੰ ਕਹੋ ਵੀ ਸਾਨੂੰ ਆਹ ਲੋਨ ਦੇ ਦਿਓ, ਇੱਕ ਲੱਖ ਰੁਪਈਆ ਲੋਨ ਮਿਲਦਾ। ਉਹ ਮ- ਨਾ ਮਾਤਰ ਹੀ ਆ ਵਿਆਜ ਉਹਤੇ ਪੰਜ ਪਰਸੈਂਟ ਸਾਲ। ਉਹ ਇਵੇਂ ਹੀ ਆ ਜਿਵੇਂ ਹੁਣ ਸੋਲਰ ਸਿਸਟਮ ਆ, ਕਿਸਾਨ ਨਿਧੀ ਯੋਜਨਾ, ਇਸ ਤਰ੍ਹਾਂ ਨੇ ਸਕੀਮਾਂ ਨੇ ਸਾਰੀਆਂ। ਪਹਿਲਾਂ ਇਹ ਪਹੁੰਚਦੀਆਂ ਨਹੀਂ ਸੀ ਲੋਕਾਂ ਤੱਕ। ਇਸੇ ਕਰਕੇ ਅਸੀਂ ਤਹੱਈਆ ਕੀਤਾ ਸਾਡੀ ਪਾਰਟੀ ਨੇ ਵੀ ਆਪਾਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਆਪਾਂ ਨੂੰ ਲੋਕਾਂ ਨੂੰ ਜਿਹੜੀਆਂ ਸਕੀਮਾਂ ਉਹ ਮੁਹੱਈਆ ਕਰਾ ਸਕੀਏ ਜਿਹੜੇ ਆਪਣੇ ਸੈਂਟਰ ਗੌਰਮੈਂਟ।
ਠੀਕ ਹੈ ਜੀ। ਤੇ ਅੱਜ ਪਿੰਡ ਰਾਊਵਾਲ ਬਾਈ ਕਿੰਨੀਆਂ ਸਕੀਮਾਂ ਲੈ ਕੇ ਆਏ ਸੀ ਤੇ ਕਿੰਨੇ ਲੋਕਾਂ ਨੇ ਲਾਭ ਲਿਆ ਜੀ?
ਦੇਖੋ ਜੀ, ਮੇਰਾ ਖਿਆਲ ਪੰਜਾਹ ਦਾ ਕਾਰਡ ਬਣ ਗਿਆ, ਆਯੁਸ਼ਮਾਨ ਕਾਰਡ, ਤੇ ਅ, ਜਿਹੜੇ ਆਪਣੇ ਆਹ ਅ, ਆਵਾਸ ਯੋਜਨਾ ਦੇ ਆ, ਉਹ ਮੈਂ ਹਜੇ ਅਸੀਂ ਕਾਂਟੈਕਟ ਕਰਨੀ ਆ, ਅਜੇ ਚੱਲ ਰਿਹਾ ਕੰਮ। ਉਹ ਤੁਹਾਨੂੰ ਮੈਂ ਲਾਸਟ 'ਚ ਸਾਰੀ ਕਾਂਟੈਕਟ ਦੇ ਦੂੰਗਾ। ਜਾਣੀ ਕਿ ਇਹਨਾਂ ਕਾਰਡਾਂ ਦਾ ਮੈਨੂੰ ਪਤਾ ਵੀ ਪੰਜਾਹ ਕਾਰਡ ਬਣ ਗਏ, ਤਿੰਨ ਚਾਰ ਕੁ ਰਹਿੰਦੇ ਆ ਛਪਾਈ ਹੋਣੇ ਵਾਲੇ, ਤੇ ਬਾਕੀ ਦੇ ਪ੍ਰਿੰਟ ਆਊਟ ਹੋ ਗਏ ਸਾਰਿਆਂ ਦੇ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਪਤਾ ਲੱਗਾ ਸੀ ਅੱਜ ਵੱਡੀ ਗਿਣਤੀ ਵਿੱਚ ਨਗਰ ਨਿਵਾਸੀਆਂ ਨੇ ਹਿੱਸਾ ਲਿਆ, ਜਿਹੜਾ ਸਮੇਂ ਦੀ ਘਾਟ ਹੋਣ ਕੁਝ ਲੋਕ ਵਾਂਝੇ ਵੀ ਰਹਿ ਗਏ, ਕੀ ਦੁਬਾਰਾ ਕੈਂਪ ਲਗਾਇਆ ਜਾਊਗਾ?
ਦੇਖੋ ਜੀ, ਇਸ ਅਸੀਂ ਤਾਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਜਗਦੇਵ ਸਿੰਘ ਦਿਓਲ ਜੀ ਦੇ, ਕਿਉਂਕਿ ਐਟ ਏ ਟਾਈਮ he programme ਬਣਿਆ ਇਸ ਪਿੰਡ ਦਾ। ਰਾਤ ਇਹਨਾਂ ਨਾਲ ਮੈਂ ਗੱਲ ਕੀਤੀ, ਇਹਨਾਂ ਨੇ ਜਦੀ ਕਹਿਤਾ ਵੀ ਤੁਸੀਂ ਆ ਜਾਓ। ਤਕਰੀਬਨ ਸਵੇਰੇ ਅਸੀਂ ਦਸ ਵਜੇ ਆਏ ਸੀਗੇ, ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਅਸੀਂ ਸਾਢੇ ਕੁ ਨੌ ਵਜੇ ਸ਼ੁਰੂ ਕਰ ਦਿੰਦੇ ਹਾਂ ਕੰਮ। ਤੇ ਇਹਦੇ ਵਿੱਚ ਅਸੀਂ ਚਾਰ ਵਜੇ ਇਹਨੂੰ ਸਮਾਪਤ ਕਰਦੇ ਹਾਂ, ਕਿਉਂਕਿ ਇੱਥੇ ਫੰਕਸ਼ਨ ਆ ਤੀਆਂ ਦਾ। ਇਸੇ ਕਰਕੇ ਸਰਪੰਚ ਸਾਹਿਬ ਨੇ ਸਾਨੂੰ ਬੇਨਤੀ ਕੀਤੀ ਸੀਗੀ ਵੀ ਵੀ ਆਪਣਾ ਤਿੰਨ ਵਜੇ ਸਮਾਪਤੀ ਕਰ ਦਈਏ। ਇਸੇ ਕਰਕੇ ਥੋੜ੍ਹੇ ਜਿਹੇ ਜੋ ਲੋਕ ਵਾਂਝੇ ਰਹਿ ਗਏ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਅਸੀਂ ਦੁਬਾਰਾ ਫੇਰ ਇੱਥੇ ਕੈਂਪ ਲਾਵਾਂਗੇ ਵੀ ਜਿਹੜੇ ਲੋਕ ਵਾਂਝੇ ਰਹਿ ਗਏ ਉਹਨਾਂ ਨੂੰ ਅਸੀਂ ਸਹੂਲਤਾਂ ਦੇ ਕੇ ਜਾਵਾਂਗੇ।
ਠੀਕ ਹੈ ਜੀ। ਤੇ ਕੇਂਦਰ ਸਰਕਾਰ ਵੱਲੋਂ ਤੁਸੀਂ ਜਿਹੜੇ ਕਈ ਸਕੀਮਾਂ ਗਣਾਈਆਂ ਜੀ, ਲੋਕ ਲਾਹਾ ਵੀ ਲੈ ਰਹੇ ਆ, ਵੱਖ-ਵੱਖ ਜਿਹੜੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਕਸ- ਕਸਬਿਆਂ 'ਚ ਕੈਂਪ ਲਗਾਏ ਜਾ ਰਹੇ ਆ, ਤੇ ਤੁਸੀਂ ਲੋਕਾਂ ਨੂੰ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਬਈ ਜਿਵੇਂ ਆਪਾਂ ਕਹਿੰਦੇ ਡਬਲ ਇੰਜਨ ਸਰਕਾਰ, ਡਬਲ ਇੰਜਨ ਸਰਕਾਰ ਦਾ ਇਹ ਮਤਲਬ ਹੁੰਦਾ ਵੀ ਸੈਂਟਰ 'ਚ ਜਿਹੜੀ ਸਰਕਾਰ ਆ ਉਹੀ ਪੰਜਾਬ ਦੇ ਵਿੱਚ ਬਣਨੀ ਚਾਹੀਦੀ ਆ। ਜਿਵੇਂ ਉੱਥੇ ਭਾਰਤੀ ਜਨਤਾ ਪਾਰਟੀ ਦੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਤੇ ਇੱਥੇ ਜਿਵੇਂ ਪੰਜਾਬ ਦੇ ਵਿੱਚ ਵੀ ਸਰਕਾਰ ਉਹੀ ਬਣਨੀ ਚਾਹੀਦੀ ਆ। ਅੱਜ ਤੱਕ ਪੰਜਾਬ ਤੋਂ ਇਹੀ ਗਲਤੀ ਹੋਈ ਆ ਵੀ ਜਿਹੜੀ ਸੈਂਟਰ ਸਰਕਾਰ ਹੁੰਦੀ ਆ ਉਹ ਹੋਰ ਹੁੰਦੀ ਆ ਤੇ ਪੰਜਾਬ ਦੇ ਵਿੱਚ ਹੋਰ ਹੁੰਦੀ ਆ। ਸੋ ਮੈਂ ਸਾਰੇ ਮੇਰੇ ਭੈਣ ਭਰਾ, ਮੇਰੇ ਵੀਰ, ਸਾਰੇ ਬਜ਼ੁਰਗ ਖੜੇ ਨੇ, ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਇਸ ਜੀ ਇਸ ਅੱਗੇ ਤੋਂ ਗਲਤੀ ਨਾ ਕਰੀਏ, ਕਿਉਂਕਿ ਜੇ ਆਪਾਂ ਆਪਣੇ ਪਿੰਡ ਦਾ ਡਿਵੈਲਪਮੈਂਟ ਕਰਨੀ ਆ ਤੇ ਆਪਣੇ ਜ਼ਿਲ੍ਹੇ ਦੀ ਡਿਵੈਲਪਮੈਂਟ ਕਰਨੀ ਆ ਤੇ ਆਪਣੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਆ, ਤਾਂ ਆਪਾਂ ਉਹੀ ਪਾਰਟੀ ਲੈ ਕੇ ਆਈਏ ਜਿਹੜੀ ਸੈਂਟਰ ਦੇ ਵਿੱਚ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਭਾ ਭਾਜਪਾ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹਨਾਂ ਦੇ ਮੈਂਬਰ ਵੱਧ ਤੋਂ ਵੱਧ ਬਣੋ। ਸਤਾਈ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ, ਕਿਉਂਕਿ ਆਪਾਂ ਸਰਕਾਰ ਬਣਾ ਸਕਦੀ ਏ, ਕਿਉਂਕਿ ਜਿਹੜੇ ਸਹੂਲਤਾਂ ਤੋਂ ਵਾਂਝੇ ਆ ਉਹ ਅਸੀਂ ਮੂਹਰੇ ਹੋ ਕੇ ਕੰਮ ਕਰਾ ਸਕੀਏ, ਤਾਂ ਹੀ ਕਰਾ ਸਕਾਂਗੇ ਜੇ ਆਪਣੀ ਸਰਕਾਰ ਹੋਵੇ।
ਠੀਕ, ਧੰਨਵਾਦ। ਉਹ ਸਾਡੇ ਨਾਲ ਹੁਣ ਜੁੜ ਚੁੱਕੇ ਆ ਜਿਹੜੇ ਨਵੇਂ ਚੁਣੇ ਗਏ ਆ ਜ਼ਿਲ੍ਹਾ ਪ੍ਰਧਾਨ ਡਾਕਟਰ ਰਜਿੰਦਰ ਸ਼ਰਮਾ ਜੀ, ਤੇ ਨਾਲ ਮੈਂ ਇੱਕ ਮੇਰੀ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੇ ਵੱਡੀ ਗਿਣਤੀ ਵਿੱਚ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੈ ਕੇ ਜਿਹੜੇ ਭਾਜਪਾ ਆਗੂ ਆਪਣੇ ਅਮਰੇ ਫੈਲੇ ਨਾਲ ਪਹੁੰਚੇ ਹੋਏ ਆ ਤੇ ਵੱਡੀ ਗਿਣਤੀ ਵਿੱਚ ਨਗਰ ਵਿੱਚ ਹਿੱਸਾ ਲਿਆ। ਮੈਂ ਇੱਕ ਵਾਰੀ ਕੈਮਰਾ ਕਹੂੰਗਾ ਵੀ ਦੇਖੋ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਨਗਰ ਨਿਵਾਸੀ ਇੱਥੇ ਆਪਣੇ ਆਪਣੇ ਜਿਹੜੇ ਲਾਹੇ ਲੈਣ ਵਾਸਤੇ ਪਹੁੰਚੇ ਹੋਏ ਆ ਤੇ ਵੱਡੀ ਗਿਣਤੀ ਵਿੱਚ ਇਹਨਾਂ ਨੇ ਲੋਕਾਂ ਨੂੰ ਸਹੂਲਤਾਂ ਦੇਣ ਦਾ ਯਤਨ ਕੀਤਾ ਗਿਆ ਤੇ ਨਾਲ ਇਹ ਵੀ ਕਿਹਾ ਗਿਆ ਵੀ ਸਮੇਂ ਦੀ ਘਾਟ ਹੋਣ ਕਾਰਨ ਅਸੀਂ ਅ, ਪੂਰਾ ਜਿਹੜਾ ਕੈਂਪ ਅ, ਸਫਲ ਨਹੀਂ ਹੋ ਸਕਿਆ, ਵੀ ਅਸੀਂ ਦੁਬਾਰਾ ਕੈਂਪ ਲਗਾਵਾਂਗੇ, ਜਿਹੜੇ ਲੋਕ ਵਾਂਝੇ ਰਹਿ ਗਏ ਉਹਨਾਂ ਨੂੰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਜੀ, ਮੈਂ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਤੇ ਆਪਣੇ ਚੈਨਲ ਵੱਲੋਂ ਮੁਬਾਰਕਬਾਦ ਦਿੰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਪਹਿਲਾਂ ਸਾਰੇ ਹੀ ਰਾਊਵਾਲ ਦੇ ਨਗਰ ਨਿਵਾਸੀਆਂ ਨੂੰ ਇੱਥੇ ਆਉਣ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਹੁੰਦੀ ਹੈ, ਕੋਈ ਵੀ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ, ਉਹ ਆਪਣੇ ਲੋਕਾਂ ਦੇ ਟੈਕਸਾਂ ਤੋਂ ਚੱਲਦੀ ਹੈ ਔਰ ਉਹ ਆਪਣੇ ਲੋਕਾਂ ਤੋਂ ਟੈਕਸ ਲੈ ਕੇ ਹੀ ਆਪਾਂ ਨੂੰ ਸਹੂਲਤਾਂ ਦਿੰਦੀ ਹੈ। ਸੋ ਕੇਂਦਰ ਦੀ ਸਰਕਾਰ ਜੋ ਵੀ ਆਪਣੇ ਤੋਂ ਟੈਕਸ ਲੈ ਰਹੀ ਹੈ, ਉਹ ਟੈਕਸ ਦੇ ਰੂਪ ਵਿੱਚ ਜੇ ਮੈਂ ਤੁਹਾਨੂੰ ਗਿਣਾਉਣ ਲੱਗਾ ਤਾਂ ਦੋ ਸੌ ਅੱਸੀ ਦੇ ਕਰੀਬ ਸਾਡੇ ਕੋਲੇ ਲਿਸਟ ਹੈ, ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਆਪਣੇ ਸਮਾਜ ਦੇ ਹਰ ਉਸ ਗਰੀਬ ਗੁਰਬੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜਾ ਸਮਾਜ ਦੇ ਅੰਤਿਮ ਛੋਰ ਤੇ ਬੈਠਾ ਹੋਇਆ, ਜਿਹਦੇ ਕੋਲੇ ਪਾਣ ਨੂੰ ਕੱਪੜਾ ਨਹੀਂ, ਜਿਹਦੇ ਕੋਲੇ ਖਾਣ ਨੂੰ ਰੋਟੀ ਨਹੀਂ, ਜਿਹਦੇ ਕੋਲੇ ਰਹਿਣ ਨੂੰ ਮਕਾਨ ਨਹੀਂ। ਸੋ ਇਸ ਸਾਰੇ ਨੂੰ ਦੇਖਦੇ ਹੋਏ ਇਹ ਜੋ ਕੈਂਪ ਦੀ ਜੋ ਪ੍ਰਕਿਰਿਆ ਹੈਗੀ ਆ, ਇਹ ਕੇਂਦਰ ਸਰਕਾਰ ਨੇ ਚਲਾਈ ਹੋਈ ਹੈ। ਉਹਨਾਂ ਨੇ ਦੇਖਿਆ ਕਿ ਜਿਹੜੀਆਂ ਕੇਂਦਰ ਵੱਲੋਂ ਸਕੀਮਾਂ ਆਉਂਦੀਆਂ, ਉਹ ਇੱਥੇ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਉਹਦਾ ਕੁਝ ਕਾਰਨ ਹੈ। ਕਾਰਨ ਇਹ ਹੈ ਕਿ ਕੇਂਦਰ ਸਰਕਾਰ ਕੋਈ ਵੀ ਸਕੀਮ ਲਾਉਂਦੀ ਹੈ, ਚਾਹੇ ਉਹ ਆਯੁਸ਼ਮਾਨ ਸਕੀਮ ਹੈ, ਉਹਦੇ 'ਚ ਮੰਨ ਲਓ ਅੱਸੀ ਪੈਸੇ ਕੇਂਦਰ ਸਰਕਾਰ ਨੇ ਪਾਉਣੇ ਆ ਤੇ ਵੀਹ ਪੈਸੇ ਜਿਹੜੇ ਹੈਗੇ ਆ ਉਹ ਸਟੇਟ ਦੀ ਸਰਕਾਰ ਨੇ ਪਾਉਣੇ ਹੁੰਦੇ।
ਲੇਕਿਨ ਸਟੇਟ ਦੀ ਸਰਕਾਰ ਦਾ ਜੋ ਆਪਦਾ ਬਣਦਾ ਹਿੱਸਾ ਹੈਗਾ, ਉਹ ਨਾ ਪਾਉਣ ਕਰਕੇ ਇਹ ਸਕੀਮ ਆਮ ਜਨਤਾ ਤੱਕ ਨਹੀਂ ਪਹੁੰਚ ਪਾਉਂਦੀ। ਸੋ ਹੁਣ ਕੇਂਦਰ ਸਰਕਾਰ ਨੇ ਫੈਸਲਾ ਲਿਆ ਕਿ ਆਪਣਾ ਜਾ ਕੇ ਹਰ ਪਿੰਡ ਵਿੱਚ ਜਾ ਕੇ ਤੁਸੀਂ ਇਹ ਕੈਂਪ ਆਰਗੇਨਾਈਜ਼ ਕਰੋ। ਕੋਈ ਕਾਸਟ ਨਹੀਂ, ਕੋਈ ਕਿਸੇ ਤੋਂ ਕੋਈ ਨਵਾਂ ਪੈਸਾ ਨਹੀਂ ਲੈਣਾ। ਅੱਜ ਸਾਰੀ ਸੰਗਤ ਇੱਥੇ ਖੜੀ ਹੈ, ਮੈਂ ਕਹਿੰਦਾ ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਸਾਡੇ ਤੋਂ ਕੁਛ ਇੱਥੇ ਲਿਆ ਗਿਆ। ਠੀਕ ਹੈ ਜੀ। ਸੋ ਇਹਨਾਂ ਗੱਲਾਂ ਦਾ ਫਾਇਦਾ ਲੈਣਾ ਚਾਹੀਦਾ, ਚਾਹੇ ਉਹ ਕਿਸਾਨ ਨਿਧੀ ਯੋਜਨਾ, ਜਿਵੇਂ ਹਰ ਕਿਸਾਨ ਦੇ ਖਾਤੇ 'ਚ ਚਾਰ ਮਹੀਨੇ ਬਾਅਦ ਦੋ ਹਜ਼ਾਰ ਰੁਪਈਆ ਆਉਂਦਾ, ਤੇ ਅਗਰ ਉਹ ਵੀ ਕਿਸੇ ਦਾ ਰੁਕਿਆ ਹੋਇਆ, ਉਹਦਾ ਵੀ ਫਾਰਮ ਇੱਥੇ ਭਰਿਆ ਜਾ ਰਿਹਾ। ਜੇ ਕਿਸੇ ਦੀ ਬੁਢਾਪਾ ਪੈਨਸ਼ਨ ਹੈ, ਉਹ ਵੀ ਭਰੀ ਜਾ ਰਹੀ ਹੈ। ਕਿਸੇ ਦਾ ਆਯੁਸ਼ਮਾਨ ਕਾਰਡ ਹੈ, ਉਹ ਵੀ ਹੈ। ਕਿਸੇ ਨੇ ਆਧਾਰ ਕਾਰਡ ਅਪਡੇਟ ਕਰਾਉਣਾ, ਉਹ ਵੀ ਹੈ। ਸੋ ਮੈਂ ਤਾਂ ਇਹੀ ਕਹੂੰਗਾ ਲੋਕਾਂ ਨੂੰ, ਹੁਣ ਕੋਈ ਵੋਟਾਂ ਨਹੀਂ, ਕੋਈ ਵੋਟਾਂ ਦੀ ਰਾਜਨੀਤੀ ਨਹੀਂ। ਗੱਲ ਇਹ ਆ ਵੀ ਅਸੀਂ ਤਾਂ ਇਹ ਚਾਹੁੰਦੇ ਆ, ਕੇਂਦਰ ਸਰਕਾਰ ਇਹ ਚਾਹੁੰਦੀ ਹੈ ਵੀ ਜੋ ਵੀ ਕੇਂਦਰ ਸਰਕਾਰ ਫਾਇਦਾ ਦੇਣਾ ਚਾਹੁੰਦੀ ਹੈ ਹਰ ਇਨਸਾਨ ਨੂੰ, ਉਹ ਫਾਇਦਾ ਆਪਾਂ ਨੂੰ ਸੰਗਤ ਨੂੰ ਲੈਣਾ ਚਾਹੀਦਾ। ਔਰ ਤੁਹਾਨੂੰ ਹੁੰਮ ਹਮਾ ਕੇ ਇਹਨਾਂ ਕੈਂਪਾਂ ਦਾ ਫਾਇਦਾ ਲਓ ਔਰ ਜੋ ਫਾਇਦਾ ਕੇਂਦਰ ਸਰਕਾਰ ਦਿੰਦੀ ਆ ਉਹਦਾ ਲਾਭ ਉਠਾਓ।
ਠੀਕ ਹੈ, ਧੰਨਵਾਦ।
ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਲੋਕ ਹਿਤੈਸ਼ੀ ਸਕੀਮਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਲੱਗ ਰਹੇ ਕੈਂਪਾਂ ਦੀ ਕੜੀ ਦੇ ਵਿੱਚ ਅੱਜ ਸਾਡੇ ਪਿੰਡ ਦੇ ਵਿੱਚ ਇਹ ਕੈਂਪ ਲੱਗ ਰਿਹਾ ਹੈ, ਜਿਸ ਦੇ ਵਿੱਚ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਕੀਮਾਂ ਬਾਰੇ ਜਾਗਰੂਕ ਕੀਤਾ ਗਿਆ ਹੈ ਅਤੇ ਮੌਕੇ ਤੇ ਹੀ ਲੋੜਵੰਦਾਂ ਦੇ ਕਾਰਡ, ਚਾਹੇ ਉਹ ਕਿਸੇ ਵੀ, ਚਾਹੇ ਬੁਢਾਪਾ ਪੈਨਸ਼ਨ ਜਾਂ ਵਿਧਵਾ ਪੈਨਸ਼ਨ ਹੈ, ਆਯੁਸ਼ਮਾਨ ਕਾਰਡ ਹੈ ਜਾਂ ਆਵਾਸ ਯੋਜਨਾ ਹੈ, ਸੋ ਉਹ ਸਾਰੀਆਂ ਸਕੀਮਾਂ ਦੇ ਅੱਜ ਮੌਕੇ ਤੇ ਫਾਰਮ ਭਰੇ ਗਏ ਹਨ। ਇਸ ਕੈਂਪ ਦੇ ਵਿੱਚ ਸਾਡੇ ਅੱਜ ਮੁੱਖ ਮਹਿਮਾਨ ਸਰਦਾਰ ਮੇਜਰ ਸਿੰਘ ਜੀ ਤੇਤਵਾਲ ਸਾਡੇ ਵਿੱਚ ਬੈਠੇ ਹੋਏ ਹਨ, ਖੜੇ ਹੋਏ ਹਨ, ਜਿਨ੍ਹਾਂ ਦੇ ਤਹਿਤ ਇਹ ਜੋ ਪ੍ਰੋਗਰਾਮ ਲਿਖਿਆ ਜਾ ਗਿਆ ਹੈ। ਅਸੀਂ ਉਹਨਾਂ ਦਾ ਸਾਡੇ ਪਿੰਡ ਪਹਿਲੀ ਵਾਰ ਆਉਣ ਤੇ ਅਤੇ ਪਹਿਲੀ ਵਾਰ ਸਾਡੇ ਨਗਰ ਦੇ ਲੋਕਾਂ ਦੇ ਰੂਬਰੂ ਹੋਣ ਤੇ ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਜੀ ਆਇਆਂ ਵੀ ਆਖਦੇ ਹਾਂ ਅਤੇ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ ਇੱਥੇ ਪਹੁੰਚਣ ਤੇ। ਮਾਨਯੋਗ ਸਰਦਾਰ ਮੇਜਰ ਸਿੰਘ ਜੀ, ਲੋਕਾਂ ਨੂੰ ਬੜੀਆਂ ਆਸਾਂ ਹਨ ਤੁਹਾਡੇ ਤੇ। ਲੋਕ ਲੋਕ ਵੀ, ਸਮਾਜ ਵੀ, ਭਗਵਾਨ ਵੀ ਤੁਹਾਨੂੰ ਵੱਡੀ ਦੇਣ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਨ। ਸੋ ਆਸਾਂ ਸਾਡੀਆਂ ਇੱਕ ਕਿਸਾਨਾਂ ਦੀ ਇੱਕ ਮੰਗ ਹੈ, ਸਾਰੇ ਕਿਸਾਨ ਵਿੱਚ ਵੀਰ ਬੈਠੇ ਹਨ, ਤੁਹਾਡੀ ਸਰਕਾਰ ਹੈ, ਤੁਹਾਡਾ ਸਰਕਾਰ ਦੇ ਵਿੱਚ ਹੱਥ ਹੈ। ਮੂਹਰੇ ਆਲੂਆਂ ਦੀ ਫਸਲ ਦੀ ਬਿਜਾਈ ਸ਼ੁਰੂ ਹੋਣੀ ਹੈ। ਜੋ ਡੀਏਪੀ ਖਾਦ ਆ, ਸਾਡੀਆਂ ਸੁਸਾਇਟੀਆਂ ਦੇ ਵਿੱਚ ਨਹੀਂ ਪਹੁੰਚ ਰਹੀ। ਜੇ ਪਹੁੰਚਦੀ ਵੀ ਹੈ ਤਾਂ ਜਿੰਨਾ ਸਾਨੂੰ ਡਾਈ ਖਾਦ ਮਿਲਣਾ, ਉਦੋਂ ਦੁੱਗਣਾ ਹੋਰ ਸਮਾਨ ਨਿੱਕ ਸੁੱਕ ਲਦਰ ਪਦਰ ਨਾਲ ਮੜ੍ਹ ਦਿੰਦੇ ਹਨ। ਜ਼ਿਮੀਂਦਾਰ ਤਾਂ ਜੋ ਕਿਸਾਨ ਨੇ ਖਾਦ ਲੈਣੀ ਆ, ਓਨੇ ਪੈਸੇ ਮਸਾਂ ਦੇ ਸਕਦਾ ਹੈ, ਦੂਜੇ ਪੈਸੇ ਕਿੱਥੋਂ ਦੇਊਗਾ? ਕਿੱਥੋਂ ਜ਼ਿਮੀਂਦਾਰ ਕਾਮਯਾਬ ਹੋਊਗਾ? ਸਾਡੀ ਇਹ ਨਗਰ ਦੀ ਆਵਾਜ਼ ਆ, ਸਾਡੇ ਨਗਰ ਦੇ ਕਿਸਾਨਾਂ ਦੀ ਆਵਾਜ਼ ਆ ਕਿ ਤੁਹਾਡੀ ਸਰਕਾਰ ਹੈ, ਤੁਹਾਡੇ ਰਾਹੀਂ ਸਾਡੀ ਇਹ ਆਵਾਜ਼ ਤੁਸੀਂ ਸੈਂਟਰ ਸਰਕਾਰ ਤੱਕ ਬੁਲੰਦ ਕਰੋ, ਸਾਡੀ ਇਹ ਮੰਗ ਜ਼ਰੂਰ ਪੂਰੀ ਕਰੇ। ਮੈਂ ਦੁਬਾਰਾ ਫੇਰ ਸਾਡੇ ਨਗਰ ਵਿੱਚ ਤੁਹਾਡੇ ਰੂਬਰੂ ਹੋਣ ਤੇ ਤੇ ਸਾਡੇ ਨਗਰ ਆਉਣ ਤੇ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਡੀਏਪੀ ਦੀ ਮੰਗ ਕੀਤੀ ਗਈ ਆ, ਉਹ ਅਸੀਂ ਅੱਜ ਹੀ ਸ਼ਾਮ ਨੂੰ ਮੈਂ ਤੇ ਪ੍ਰਧਾਨ ਜੀ ਖੜੇ ਆ ਤੇ ਅਸੀਂ ਅੱਜ ਹੀ ਗੱਲ ਕਰਾਂਗੇ। ਮਸਲਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ ਤੁਹਾਡਾ ਵੀ। ਜੋ ਪਿੱਛੋਂ ਜੇ ਰੁਕੀ ਹੋਈ ਤਾਂ ਮੈਂ ਜ਼ਰੂਰ ਹੱਲ ਕਰਾਵਾਂਗੇ। ਜੇ ਕੋਈ ਪੰਜਾਬ ਦਾ ਮਸਲਾ ਹੈਗਾ ਤਾਂ ਉਹ ਵੱਖਰੀ ਚੀਜ਼ ਆ, ਜੇ ਸੈਂਟਰ ਦਾ ਰਹਿ ਗਿਆ ਹੋਇਆ ਕੋਈ ਪਿੱਛੇ, ਉਹ ਅਸੀਂ ਚਾਲੂ ਜ਼ਰੂਰ ਕਰਾ ਕੇ ਦੇਵਾਂਗੇ, ਤੁਹਾਡੇ ਕੋਲ ਖਾਦ ਪਹੁੰਚਦੀ ਕਰਾਂਗੇ ਤੇ ਇਹ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਆ। ਬਾਕੀ ਦੇਖੋ, ਜੋ ਲੈਂਡ ਐਕਵਾਇਰ ਕੀਤੀ ਆ ਨਾ ਇਹਨਾਂ ਨੇ, ਉਹਦੇ ਖਾਤਰ ਅਸੀਂ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਸੋਲਾਂ ਤਰੀਕ ਤੋਂ ਲਾ ਕੇ ਪੰਜ ਤਰੀਕ ਤੱਕ ਅਸੀਂ ਇੱਕ ਯਾਤਰਾ ਕੱਢ ਰਹੇ ਹਾਂ ਪਟਿਆਲੇ ਤੋਂ ਲਾ ਕੇ ਪਠਾਨਕੋਟ ਤੱਕ। ਉਹ ਵੀ ਵੀ ਜਿਹੜੀ ਇਹ ਆ ਜ਼ਮੀਨ ਇਹ ਐਕਵਾਇਰ ਨਾ ਕੀਤੀ ਜਾਵੇ, ਕਿਸਾਨਾਂ ਤੋਂ ਸਾਰਿਆਂ ਤੋਂ ਰਾਏ ਲੈ ਕੇ ਉਹ ਹਿਸਾਬ ਨਾਲ ਕੀਤੀ ਜਾਵੇ। ਜਿਹੜੀ ਅੱਗੇ ਇੰਨੀ ਜ਼ਮੀਨ ਪਈ ਆ, ਉਹ ਤਾਂ ਆਪਾਂ ਡਿਵੈਲਪਮੈਂਟ ਕਰਾ ਨਹੀਂ ਸਕੇ, ਇਹ ਨਵੀਂ ਕਿਉਂ ਕਿਸਾਨਾਂ ਨੂੰ ਉਹ ਕਰਦੇ ਆ, ਇੰਨੀ ਜ਼ਮੀਨ ਦੀ ਕੀ ਲੋੜ ਆ? ਕਿਉਂਕਿ ਜਿਹੜੇ ਇਹ ਕਿਸਾਨ ਨੇ, ਕਿਸਾਨ ਨਹੀਂ ਇਕੱਲੇ, ਇਹਨਾਂ ਨਾਲ ਮਜ਼ਦੂਰ ਵੀ ਨੇ, ਇਹਨਾਂ ਨਾਲ ਆੜ੍ਹਤੀ ਹੈ, ਵਪਾਰੀ ਹੈ, ਸਾਰੇ ਇਹਨਾਂ ਨਾਲ ਜੁੜੇ ਹੋਏ ਆ ਕਿਸਾਨਾਂ ਨਾਲ। ਨਾ ਕਿ ਇਕੱਲੇ ਕਿਸਾਨਾਂ ਨੂੰ ਮਾਰ ਪਈ ਆ, ਸਾਰੇ ਜਿੰਨੇ ਆਪਣੇ ਆ ਨਾ ਉਹਨਾਂ ਨੂੰ ਸਾਰਿਆਂ ਨੂੰ ਮਾਰ ਪੈ ਰਹੀ ਆ। ਇਸੇ ਕਰਕੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਵੀ ਸੋਲਾਂ ਤਰੀਕ ਤੋਂ ਲਾ ਕੇ ਅਸੀਂ ਪਟਿਆਲੇ ਯਾਤਰਾ ਸ਼ੁਰੂ ਕਰਨੀ ਆ, ਪਠਾਨਕੋਟ ਤੱਕ ਲਗਾਤਾਰ ਅਗਲੇ ਮਹੀਨੇ ਦੀ ਪੰਜ ਤਰੀਕ ਤੱਕ ਸਾਡੀ ਯਾਤਰਾ ਚੱਲੂਗੀ। ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡਾ ਵੀ ਸਹਿਯੋਗ ਦਿਓ, ਕਿਉਂਕਿ ਅਸੀਂ ਤੁਹਾਡੀ ਖਾਤਰ ਲੜਨ ਲੱਗੇ ਆ, ਕਿਉਂਕਿ ਆਪਾਂ ਜਿਹੜੀ ਜ਼ਮੀਨ ਐਕਵਾਇਰ ਕਰਦੇ ਆ ਇਹ ਹੋਣ ਨਹੀਂ ਦੇਣੀ। ਸੋ ਜਿਹੜੀ ਡੀਏਪੀ ਖਾਦ ਆ, ਫੇਰ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਅੱਜ ਹੀ ਗੱਲ ਕਰਾਂਗੇ ਇਹਦੀ ਖਾਤਰ, ਇਹ ਜ਼ਰੂਰ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।